ਸਨ ਸਕਰੀਨ ਵਰਤੀ ਜਾਂਦੀ ਹੈ, ਉਹੀ ਸਕਿਨ ਕੈਂਸਰ ਦਾ ਕਾਰਨ ਬਣਦੀ ਜਾ ਰਹੀ ਹੈ।
ਜਿਹੜੀ ਸਨ ਕਰੀਮਾਂ ਜਿਹੜੀਆਂ ਉਹ ਰੋਕਦੀਆਂ ਨੇ ਗੋਰਿਆਂ ਦੇ ਵਿੱਚ, ਇਹ ਜ਼ਿਆਦਾ ਦੇਖਣ ਨੂੰ ਮਿਲ ਜਾਂਦੇ।
ਸਨ ਸਕਰੀਨ ਜਿਹੜੀ ਸਕਿਨ ਗੋਰਿਆਂ ਦੇ ਵਿੱਚ, ਹਾਂ ਜ਼ਿਆਦਾ ਜਿਹੜੇ, ਹਾਂ ਉਹ ਵਰਤਦੇ ਬਹੁਤ ਜ਼ਿਆਦਾ ਨਾ ਉੱਥੇ, ਉਹਨਾਂ ਦੀ ਸਕਿਨ ਵੀ ਇੱਦਾਂ ਦੀ ਹੈ।
ਹੂੰ
ਸਾਡੇ ਕੋਲ ਪੇਸ਼ੈਂਟ ਆਉਂਦਾ, ਅਸੀਂ ਉਹਨੂੰ ਮੰਨ ਲਾ ਇੱਦਾਂ ਦੀ ਕੋਈ ਪ੍ਰੋਬਲਮ ਹੈ ਸਕਿਨ ਦੀ, ਅਸੀਂ ਉਹਦੇ ਫਿਰ ਉਹ ਟੈਸਟ ਮੰਗਾਉਣੇ ਆ, ਅਲਟਰਾਸਾਊਂਡ ਲੀਵਰ ਦੇ, ਹੈ ਨਾ, ਮੰਨ ਲਓ, ਹਾਂ ਲੀਵਰ ਦੇ,
ਹੂੰ ਬਿਲਕੁਲ। ਲੀਵਰ ਦੇ ਫਿਰ ਲੋਕੀ ਕਹਿਣਗੇ ਹੁਣ ਸਕਿਨ ਦਾ ਕੀ, ਕਿੱਥੇ ਲੀਵਰ ਕਿੱਥੇ ਸਕਿਨ।
ਹਾਂ ਇਹੀ ਇਹ ਇਹੀ ਤੇ ਹੈ, ਇਹੀ ਤੇ ਹੈ। ਆਯੁਰਵੇਦ ਤੇ ਦੂਜੀਆਂ ਪੈਥੀਆਂ 'ਚ ਇਹੀ ਫਰਕ ਹੈ ਕਿ ਅਸੀਂ ਦੇਖਣਾ ਹੈ ਵੀ ਇਹ ਹੋਈ ਕਿਉਂ ਹੈ।
ਹੂੰ
ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਲੋਕਾਂ ਦੇ ਲੀਵਰ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਿਹਦੇ ਕਰਕੇ ਬਲੱਡ 'ਚ ਇਨਫੈਕਸ਼ਨ ਹੋ ਜਾਂਦੀ ਹੈ, ਬਲੱਡ ਦੀ ਇਨਫੈਕਸ਼ਨ ਸਕਿਨ ਦੇ ਉੱਤੇ ਆ ਜਾਂਦੀ ਹੈ। ਫਿਰ ਉਹਨੂੰ ਪਹਿਲਾਂ ਲਿਵਰ ਦੀ ਦਵਾਈ ਦਿੱਤੀ ਜਾਂਦੀ ਹੈ, ਜਿਉਂ-ਜਿਉਂ ਉਹਦਾ ਲਿਵਰ ਠੀਕ ਹੁੰਦਾ ਜਾਂਦਾ ਹੈ, ਤਿਉਂ-ਤਿਉਂ ਨਾਲ ਨਾਲ ਸਕਿਨ ਦੀ ਪ੍ਰੋਬਲਮ ਵੀ ਠੀਕ ਹੁੰਦੀ ਜਾਂਦੀ ਹੈ।
ਇਹ ਗੱਲ ਜਾਣੀ ਆਪਾਂ ਕਹਿ ਸਕਦੇ ਕਿ ਨੱਬੇ ਪ੍ਰਤੀਸ਼ਤ ਚਾਂਸ ਹੈਗੇ ਨੇ ਕਿ ਜੇ ਤੁਹਾਡੇ ਲੀਵਰ ਦੇ ਵਿੱਚ ਦਿੱਕਤ ਹੈ ਤਾਂ ਤੁਹਾਨੂੰ ਸਕਿਨ ਦੀ ਦਿੱਕਤ ਆ ਸਕਦੀ ਹੈ।
ਜੀ ਹਾਂ
ਵਾਲਾਂ ਦੇ ਵਿੱਚ ਸਿੱਕਰੀ ਜੀ ਪੈ ਜਾਂਦੀ ਹੈ, ਜਿਵੇਂ ਚਿੱਟੇ ਚਿੱਟੇ ਤਰ੍ਹਾਂ ਦੇ ਵਾਲ, ਉਹ ਤਾਂ ਬਹੁਤ ਲੋਕ ਪਰੇਸ਼ਾਨ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਸ਼ੈਂਪੂ ਯੂਜ਼ ਕਰਦੇ ਨੇ, ਸਾਬਣ ਯੂਜ਼ ਕਰਦੇ ਨੇ, ਕੋਈ ਕਹਿੰਦਾ ਕਿ ਐਂ ਕਰਦੇ ਯਾਰ ਗਾਂਜੇ ਕਢਾ ਦਿੰਦੇ ਆ, ਫਿਰ ਵਾਲ ਕਟਵਾ ਦਿੰਦੇ ਆ।
ਜੀ, ਕਈ ਵਾਰ ਤਾਂ ਸਰ ਉਹ ਡੈਂਡਰਫ ਹੁੰਦੀ ਹੈ ਨਾ, ਡੈਂਡਰਫ ਤਾਂ ਚਲੋ ਰੁਕ ਜਾਂਦੀ ਹੈ, ਡੈਂਡਰਫ ਵਾਲੇ ਤੁਸੀਂ ਸ਼ੈਂਪੂ ਯੂਜ਼ ਕਰ ਲੈਂਦੇ ਉਹਦੇ ਨਾਲ।
ਹੂੰ
ਕਈ ਵਾਰ ਨਾ ਉਹ ਡੈਂਡਰਫ ਨਾ ਹੋ ਕੇ ਇੱਕ ਸਕਿਨ ਦੀ ਅਲੱਗ ਡਿਜ਼ੀਜ਼ ਹੁੰਦੀ ਹੈ, ਜਿੱਦਾਂ ਸਕਿਨ ਦੇ ਉੱਤੇ ਸੋਰਾਇਸਿਸ ਹੋ ਜਾਂਦਾ ਨਾ, ਉਹ ਕਈ ਵਾਰ ਸ਼ੁਰੂਆਤ ਉਹਦੀ ਵਾਲਾਂ ਤੋਂ ਹੁੰਦੀ ਆ।
ਹੂੰ
ਇਹਦੇ ਤੇ ਰਿਸਰਚਾਂ ਚੱਲ ਰਹੀਆਂ ਨੇ, ਅਜੇ ਛੋਟੀ ਜਿਹੀ ਗੱਲ ਨਹੀਂ ਹੈਗੀ।
ਹੂੰ
ਇਸ ਬਿਮਾਰੀ ਨੂੰ ਠੀਕ ਕਰਨ ਲਈ ਰਿਸਰਚਾਂ ਚੱਲ ਰਹੀਆਂ ਨੇ, ਕਰੋੜਾਂ ਰੁਪਈਆ ਖਰਚਿਆ ਜਾ ਰਿਹਾ ਵੀ ਇਹਨੂੰ ਕਿਵੇਂ ਠੀਕ ਕੀਤਾ ਜਾਵੇ। ਪਰ ਆਯੁਰਵੇਦ ਦੇ ਵਿੱਚ ਸਦੀਆਂ ਪਹਿਲਾਂ ਇਹਦਾ ਇਲਾਜ ਆ। ਕਿੰਨੇ ਕੁ ਪੇਸ਼ੈਂਟ ਮੈਂ ਤੁਹਾਨੂੰ ਗਿਣਾ ਦਾਂ ਜਿਹਦੇ ਅਸੀਂ ਠੀਕ ਕੀਤੇ ਆ, ਮੇਰੀ ਡਾਇਰੀ ਦੇ ਵਿੱਚ ਭਰੇ ਪਏ ਆ, ਮੈਂ ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸ ਸਕਦਾ ਹਾਂ, ਐਡਰੈਸ ਦੱਸ ਸਕਦਾ, ਫੋਨ ਨੰਬਰ ਦੱਸ ਸਕਦਾ, ਕਿਸੇ ਨੂੰ ਚਾਹੀਦਾ ਮੇਰੇ ਤੋਂ ਲੈ ਲਵੇ। ਮਾੜਾ ਜਿਹਾ ਕੋਈ ਖੋਲ੍ਹੋ, ਕੋਈ ਵੀ ਸੋਸ਼ਲ ਸਾਈਟ ਖੋਲ੍ਹ ਲਓ, ਉਹਦੇ 'ਤੇ ਬਲੌਗਰ ਵੈਦ ਬਣੇ ਪਏ ਆ, ਉਹ ਕਹਿੰਦੇ ਜੀ ਆਹ ਚੀਜ਼ਾਂ ਖਾਓ, ਇਹ ਡਾਕਟਰ ਦੀ ਆਹ ਚੀਜ਼ ਖਾਓ, ਇਹਦੀ ਆਹ ਖਾਓ, ਇਹਦੀ ਇਹ ਖਾਓ, ਇਹਦਾ ਇਹ ਲਓ, ਤੁਸੀਂ ਐਂ ਠੀਕ ਹੋ ਜੂ, ਤੁਸੀਂ ਉਹ ਠੀਕ ਹੋ ਜੂ। ਯਾਰ ਇੱਦਾਂ ਕਦੇ ਹੁੰਦਾ ਹੁੰਦਾ? ਕੋਈ ਵੀ ਬਿਮਾਰੀ ਹੈ, ਪਹਿਲਾਂ ਉਹਨੂੰ ਸਟੱਡੀ ਕਰੋ, ਉਹਦੇ ਟੈਸਟ ਦੇਖੋ, ਉਹਦੀ ਸਟੇਜ ਦੇਖੋ, ਉਹਦੇ ਸਮਝੋ ਉਹਨੂੰ, ਹੈ ਨਾ।
ਯਾਨੀ ਤੁਸੀਂ ਇੰਨੀਆਂ ਪੜ੍ਹਾਈਆਂ ਕੀਤੀਆਂ, ਡਿਗਰੀਆਂ ਲਿੱਤੀਆਂ, ਉਹ ਕੋਈ
ਜਦ ਤੁਹਾਡੇ ਦਿਮਾਗ ਦੇ ਵਿੱਚ ਕੋਈ ਬਿਮਾਰੀ, ਕਿਸੇ ਵੀ ਡਾਕਟਰ ਦੇ ਨਾ, ਜਦ ਤੱਕ ਬਿਮਾਰੀ ਪਕੜ 'ਚ ਨਹੀਂ ਆਉਂਦੀ, ਉਦੋਂ ਤੱਕ ਉਹ ਮਰੀਜ਼ ਨੂੰ ਠੀਕ ਨਹੀਂ ਕਰ ਸਕਦਾ। ਨੁਕਤੇ ਦੱਸਣੇ ਇਹ ਤਾਂ ਇੱਕ ਲੋਕਾਂ ਦੇ ਵਿੱਚ ਚਰਚਾ 'ਚ ਆਉਣ ਦਾ ਢੰਗ ਹੈ। ਮੈਂ ਸਾਫ਼ ਮਨਾ ਕਰਦਾ ਕਿ ਅਸੀਂ ਅਸਲ ਨੁਕਤਾ ਦੱਸ ਹੀ ਨਹੀਂ ਸਕਦੇ, ਆਹੀ ਤਾਂ ਸਾਡੇ ਪੱਲੇ ਹੈ। ਇਹੋ ਜਿਹੇ ਸਾਡੇ ਫਿਰ ਇਹੀ ਦੱਸਦਾ ਸਾਡੇ ਪੱਲੇ ਕੀ ਆ। ਕੇ ਐਫ ਸੀ, ਚਾਵਲਾ, ਸਵੇਰੇ ਉੱਠ ਕੇ ਜਾ ਕੇ ਨੈੱਟ 'ਤੇ ਦੱਸ ਦੂ ਕਰੀਮ ਚਿਕਨ ਕਿਵੇਂ ਬਣਦਾ, ਦੱਸ ਦੂ? ਫਿਰ ਜੋ ਦੱਸ ਦੂਗਾ ਤੇ ਆਪਣੀ ਦੁਕਾਨ ਚੱਲ ਜੂਗੀ।
ਹੂੰ
ਇਹ ਤਾਂ ਸੀਕਰੇਟ ਰੈਸਪੀਆਂ ਜਿੱਦਾਂ ਹੈਗੀਆਂ, ਇਦਾਂ ਹੀ ਸੀਕਰੇਟ ਇਹ ਆਯੁਰਵੇਦ ਦਾ ਆ। ਵਰਲਡ ਦੇ ਵਿੱਚ ਕੋਈ ਇਦਾਂ ਦੀ ਮੈਡੀਸਨ ਨਹੀਂ ਜੇ ਹੈਗੀ ਜਿਹੜੀ ਵਾਤ ਪਿੱਤ ਕਫ ਤਿੰਨਾਂ ਨੂੰ ਬੈਲੈਂਸ ਕਰ ਦੇਵੇ।
ਹੂੰ
ਅਗਰ ਹਰੜ ਬਹੇੜਾ ਆਮਲਾ ਇੱਕ ਵਿਧੀ ਦੇ ਨਾਲ ਬਣ ਜਾਵੇ, ਅਸਲ ਆਯੁਰਵੇਦ ਵਿਧੀ ਦੇ ਨਾਲ, ਤਾਂ ਇਹ ਤਿੰਨਾਂ ਚੀਜ਼ਾਂ ਨੂੰ ਬੈਲੈਂਸ ਕਰ ਦਿੰਦਾ ਹੈ ਇਕੱਲਾ ਹੀ।
ਇਕੱਲਾ ਹੀ,
ਪਰ ਉਹ ਇੱਕ ਤਰੀਕੇ ਨਾਲ ਲੈਣਾ ਪੈਂਦਾ, ਬਣਾਉਣ ਤੋਂ ਬਾਅਦ ਵੀ ਉਹ ਇੱਕ ਤਰੀਕੇ ਨਾਲ ਲੈਣਾ ਹੁੰਦਾ।
ਯਾਨੀ ਉਹ ਕਿਸੇ ਤਰੀਕੇ ਤਰੀਕੇ ਹੂੰ
ਇਹਨਾਂ ਨੂੰ ਦੇਖੋ, ਦੁੱਧ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਸ਼ਹਿਦ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਪਾਣੀ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਮਲਾਈ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਲੱਸੀ ਨਾਲ ਲਓਗੇ ਤੇ ਹੋਰ ਰਿਜ਼ਲਟ। ਇੱਕ ਇੱਕ ਦਵਾਈ ਕਿੰਨੇ ਕਿੰਨੇ ਪਾਸੇ ਕੰਮ ਕਰਦੀ ਹੈ। ਹੋਰ ਦਵਾਈਆਂ ਦੇ ਸਾਈਡ ਇਫੈਕਟ ਹੁੰਦੇ ਨੇ, ਇਹਨਾਂ ਦੇ ਸਾਈਡ ਬੈਨੀਫਿਟ ਨੇ, ਜੇ ਅਸਲ ਯੂਜ਼ ਕਰੇ ਕੋਈ ਮਾਂ ਦਾ ਪੁੱਤ। ਪਰ ਅਸਲ ਯੂਜ਼ ਕਰਦੇ ਨਹੀਂ, ਕਰਨ ਤਾਂ ਜੇ ਪਤਾ ਹੋਵੇ, ਜੇ ਸਿੱਖਿਆ ਹੋਵੇ। ਬੰਦਾ ਖੁਦ ਵੀ ਹੈਰਾਨ ਹੁੰਦਾ ਕਿ ਤੁਸੀਂ ਲੀਵਰ ਦੇ ਟੈਸਟ ਮੰਗੀ ਜਾਂਦੇ ਹੋ, ਕਿਉਂਕਿ ਭਾਈ ਗੱਲ ਇਹ ਉੱਥੋਂ ਸ਼ੁਰੂ ਹੁੰਦੀ ਹੈ। ਲੀਵਰ ਦੇ ਵਿੱਚ ਜਦੋਂ ਪ੍ਰੋਬਲਮ, ਲੀਵਰ ਫੈਟੀ ਹੋ ਜਾਂਦਾ, ਉਹਦੀਆਂ ਸਟੇਜਾਂ ਵਧਣ ਲੱਗ ਜਾਂਦੀਆਂ, ਬਲੱਡ 'ਚ ਇਨਫੈਕਸ਼ਨ ਆ ਜਾਂਦੀ ਹੈ, ਤਾਂ ਉਹ ਫਿਰ ਸਕਿਨ ਦੇ ਉੱਤੇ ਹੁੰਦੀ ਹੈ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਚਾਹੇ ਔਰਤ ਹੋਵੇ ਚਾਹੇ ਪੁਰਸ਼ ਹੋਵੇ, ਦੋਨਾਂ ਨੂੰ ਸਕਿਨ ਦੀ ਪ੍ਰੋਬਲਮ ਬਹੁਤ ਆ ਰਹੀ ਆ। ਬਾਰਿਸ਼ਾਂ ਦੇ ਦਿਨ ਚੱਲ ਰਹੇ ਨੇ, ਅਗਲਾ ਸੋਚਣ ਲੱਗ ਜਾਂਦਾ ਕਿ ਖਾਜ ਜੀ ਹੋਣ ਲੱਗ ਗਈ ਪਿੰਡੇ ਦੇ ਉੱਤੇ। ਸਕਿਨ ਦੇ ਵਿੱਚ ਆਪਾਂ ਪਹਿਲਾਂ ਬਹੁਤ ਆਮ ਸੋਚਦੇ ਹਾਂ ਕਿ ਸ਼ਾਇਦ ਵੈਹੀ ਖਾਜ ਹੁੰਦੀ ਹੋਊਗੀ, ਜਦੋਂ ਉਹ ਵੱਧਦੀ ਵੱਧਦੀ ਲਾਲ ਰੰਗ ਦਾ ਧੱਬਾ ਬਣ ਜਾਂਦਾ ਹੈ, ਫਿਰ ਛੋਟੇ ਛੋਟੇ ਦਾਣਿਆਂ ਦੇ ਰੂਪ ਦੇ ਵਿੱਚ ਆ ਜਾਂਦੀ ਹੈ। ਆਪਾਂ ਸਾਰੀ ਗੱਲਬਾਤ ਇਸ ਟੌਪਿਕ ਦੇ ਉੱਤੇ ਕਰਾਂਗੇ। ਸਾਡੇ ਨਾਲ ਹਰਜੀਤ ਸਿੰਘ ਮਾਵੀ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਐਨ ਵਧੀਆ ਜੀ।
ਹੋਰ ਸਿਹਤ ਕਿੱਦਾਂ? ਸਰ ਅੱਜ ਦਾ ਇਹ ਜਿਹੜਾ ਟਾਈਮ ਆ ਨਾ, ਅਗਲਾ ਕਹਿੰਦਾ ਮੈਂ ਸੋਹਣਾ ਦਿਖਾਂ, ਅਗਲਾ ਕਹਿੰਦਾ ਮੈਨੂੰ ਲੋਕੀ ਪਿੱਛੇ ਮੁੜ ਮੁੜ ਵੇਖਣ, ਚਾਹੇ ਉਹ ਮਰਦ ਹੋਵੇ ਚਾਹੇ ਉਹ ਔਰਤ ਹੋਵੇ।
ਹੂੰ ਹੂੰ ਬਿਲਕੁਲ
ਉਹ ਆਪਣੀ ਸਕਿਨ ਦੀ ਕੇਅਰ ਵਾਸਤੇ ਬਹੁਤ ਤਰ੍ਹਾਂ ਦੇ ਪ੍ਰੋਡਕਟ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਯੂਜ਼ ਕਰਦੇ ਨੇ। ਉਹਨਾਂ ਦੀ ਬਹੁਤ ਸਮੱਸਿਆ ਅੱਗੇ ਚੱਲ ਕੇ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ।
ਜੀ ਜੀ
ਕੀ ਲੱਗਦਾ?
ਜੀ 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 ਬਿਲਕੁਲ ਜੀ। ਮੈਂ ਤੁਹਾਨੂੰ ਇੱਕ ਸਭ ਤੋਂ ਪਹਿਲਾਂ ਤਾਂ ਆਪਾਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰ ਲਈਏ, ਅਕਾਲ ਪੁਰਖ ਦਾ, ਕਿ ਜਿਹਨੇ ਸਾਨੂੰ ਇੰਨੇ ਕਾਬਲ ਬਣਾਇਆ ਕਿ ਤੁਸੀਂ ਮੇਰੇ ਕੋਲੋਂ ਇਹ ਸਵਾਲ ਦੇ ਜਵਾਬ ਦੀ ਉਮੀਦ ਕਰ ਰਹੇ ਹੋ।
ਹੂੰ ਹੂੰ
ਸੋ ਗੱਲ ਇੱਦਾਂ, ਕਈ ਪ੍ਰੋਡਕਟ ਇੱਦਾਂ ਦੇ ਹੁੰਦੇ ਆ। ਹੁਣ ਪਿੱਛੇ ਜਿਹੇ ਇੱਕ ਰਿਸਰਚ ਆਈ ਹੈ ਕਿ ਜਿਹੜਾ ਸਕਿਨ 'ਤੇ ਧੁੱਪ ਦਾ ਪ੍ਰਭਾਵ ਰੋਕਣ ਦੇ ਲਈ ਸਨ ਸਕਰੀਨ ਵਰਤੀ ਜਾਂਦੀ ਹੈ, ਵੀ ਉਹੀ ਸਕਿਨ ਕੈਂਸਰ ਦਾ ਕਾਰਨ ਬਣਦੀ ਜਾ ਰਹੀ ਹੈ।
ਹੂੰ ਜਿਹੜੀ ਸਨ ਕਰੀਮਾਂ ਜਿਹੜੀਆਂ ਉਹ ਰੋਕਦੀਆਂ ਨੇ।
ਸਨ ਸਕਰੀਨ ਜਿਹੜੀ ਸਕਿਨ ਦੇ ਉੱਤੇ ਸੂਰਜ ਦੀਆਂ ਕਿਰਨਾਂ ਦਾ ਪ੍ਰਭਾਵ ਰੋਕਣ ਦੇ ਲਈ ਵੀ ਨਾ ਪਵੇ, ਉਹੀ ਸਕਿਨ ਕੈਂਸਰ ਦਾ ਕਾਰਨ ਬਣਦੀ ਜਾ ਰਹੀ ਹੈ।
ਹੂੰ
ਉਹਦੇ 'ਚ ਇਹ ਦੱਸਿਆ ਵੀ ਜਦੋਂ ਸੂਰਜ ਦੀਆਂ ਕਿਰਨਾਂ ਸਾਡੀ ਸਕਿਨ 'ਤੇ ਪੈਂਦੀਆਂ ਨੇ, ਜਿਹੜਾ ਵਿਟਾਮਿਨ ਡੀ ਹੈ ਉਹ ਸਾਡੀ ਸਕਿਨ ਦੇ ਅੰਦਰ ਬਣਦਾ ਆ, ਸਕਿਨ 'ਚ ਬਣਦਾ, ਉਹ ਬੋਡੀ ਦੇ ਹੋਰ ਕਿਸੇ ਪਾਰਟ 'ਚ ਨਹੀਂ ਬਣਦਾ।
ਹੂੰ ਹੂੰ ਬਿਲਕੁਲ। ਹੂੰ
ਇਸੇ ਕਰਕੇ ਧੁੱਪ 'ਚ ਬੈਠਣ ਲਈ ਕਿਹਾ ਜਾਂਦਾ ਕਿ ਤੁਸੀਂ ਕੁਛ ਸਮਾਂ ਸਵੇਰੇ ਸਵੇਰੇ ਧੁੱਪ ਦੇ ਵਿੱਚ ਬੈਠੋ।
ਹੂੰ
ਵੀ ਉਹ ਜਦੋਂ ਸਕਿਨ ਦੇ ਉੱਤੇ ਕਿਰਨਾਂ ਪੈਂਦੀਆਂ ਨੇ ਤਾਂ ਅੰਦਰੋਂ ਵਿਟਾਮਿਨ ਡੀ ਨੇ ਬਣਨਾ ਹੁੰਦਾ ਹੈ, ਅਤੇ ਉਹ ਵਿਚਕਾਰ ਆ ਜਾਂਦੀ ਹੈ ਜਿਹੜੀ ਸਨ ਸਕਰੀਨ ਕਰੀਮ ਹੁੰਦੀ ਹੈ।
ਹੂੰ ਅੱਛਾ, ਸਰੀਰ ਤੇ ਧੁੱਪ ਦੇ ਵਿਚਾਲੇ ਆ।
ਸਕਿਨ ਦਾ ਇੱਕ ਰਿਐਕਸ਼ਨ ਦੇ ਵਿੱਚ ਵਿਘਨ ਪਾ ਦਿੰਦੀ ਹੈ, ਉਹੀ ਵਿਘਨ ਕੈਂਸਰ ਦਾ ਕਾਰਨ ਬਣ ਜਾਂਦਾ ਹੈ। ਇੱਕ ਰਿਸਰਚ ਲਿਖ ਕੇ ਸਾਹਮਣੇ ਆਈ ਹੈ।
ਨਹੀਂ, ਤੁਸੀਂ ਜਿਹੜੀ ਗੱਲ ਦੱਸ ਰਹੇ ਹੋ ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਬਹੁਤ ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਪਰ ਗੋਰਿਆਂ ਦੇ ਵਿੱਚ ਇਹ ਜ਼ਿਆਦਾ ਦੇਖਣ ਨੂੰ ਮਿਲ ਜਾਂਦਾ।
ਹਾਂਜੀ ਹਾਂਜੀ, ਖਾਸ ਤੌਰ ਤੇ ਗੋਰਿਆਂ ਦੇ ਵਿੱਚ, ਖਾਸ ਤੌਰ ਤੇ ਗੋਰਿਆਂ ਦੇ ਵਿੱਚ, ਗੋਰਿਆਂ ਦੇ ਵਿੱਚ ਹਾਂ ਜ਼ਿਆਦਾ ਜਿਹੜੇ, ਹਾਂ ਉਹ ਵਰਤਦੇ ਬਹੁਤ ਜ਼ਿਆਦਾ ਨਾ ਉੱਥੇ, ਉਹਨਾਂ ਦੀ ਸਕਿਨ ਵੀ ਇਦਾਂ ਦੀ ਹੈ, ਇਸੇ ਕਰਕੇ ਉਹ ਸਮੁੰਦਰ ਤੇ ਜਾਂਦੇ ਆ, ਫਿਰ ਉਹ ਮਿੱਟੀ 'ਚ ਲਿਟਦੇ ਆ।
ਹੂੰ
ਮਿੱਟੀ 'ਚ ਲਿਟਣ ਦਾ ਹੋਰ ਕੋਈ ਕਾਰਨ ਨਹੀਂ ਹੁੰਦਾ, ਉਹ ਇਹੀ ਹੁੰਦਾ ਵੀ ਸਕਿਨ ਨੂੰ ਧੁੱਪ ਨਾ ਲੱਗੇ ਜ਼ਿਆਦਾ।
ਹੂੰ ਜਾਣੀ ਜਿਹੜੇ ਲੋਕ ਉਸ ਵੱਲ ਕਲਚਰ ਵੱਲ ਨੂੰ ਜਾ ਰਹੇ ਨੇ, ਵੈਸਟਰਨ ਕਲਚਰ ਵੱਲ ਨੂੰ ਜਾ ਰਹੇ ਨੇ ਕਿ ਅਸੀਂ ਵੀ ਸਕਿਨਾਂ ਲਾ ਲਾ ਕੇ,
ਜੀ ਜੀ। ਚਲੋ ਵਰਤਣਾ ਤਾਂ ਪੈਣਾ ਹੀ ਆ, ਸਾਰੇ ਲੋਕ ਆਪਣੇ ਆਪ ਨੂੰ ਸੋਹਣਾ ਦੇਖਣ ਦੇ ਲਈ ਇਹ ਚੀਜ਼ਾਂ ਨੂੰ ਵਰਤਦੇ ਆ, ਪਰ ਜਿੱਦਾਂ ਹੁਣ ਇੱਕ ਇਹ ਰਿਸਰਚ ਸਾਹਮਣੇ ਆਈ ਆ ਤਾਂ ਇਹਨਾਂ ਚੀਜ਼ਾਂ ਨੂੰ ਵੀ ਆਪਾਂ ਨੂੰ ਕਿਤੇ ਨਾ ਕਿਤੇ ਧਿਆਨ 'ਚ ਰੱਖ ਕੇ ਪ੍ਰੋਡਕਟਾਂ ਨੂੰ ਆਪਾਂ ਨੂੰ ਯੂਜ਼ ਕਰਨਾ ਚਾਹੀਦਾ।
ਹੂੰ ਇਹ ਵੀ ਚਿੰਤਾ ਦਾ ਵਿਸ਼ਾ ਆ ਇੱਕ ਤਰ੍ਹਾਂ ਦਾ।
ਕੋਈ ਵਧੀਆ ਕੁਆਲਿਟੀ ਦੇ ਪ੍ਰੋਡਕਟ ਆਪਾਂ ਯੂਜ਼ ਕਰ ਲਈਏ। ਬਹੁਤ ਸਾਰੀਆਂ ਕੰਪਨੀਆਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਔਰਗੈਨਿਕ ਤਰੀਕੇ ਦੇ ਨਾਲ ਪ੍ਰੋਡਕਟਾਂ ਨੂੰ, ਬਿਊਟੀ ਦੇ ਪ੍ਰੋਡਕਟਾਂ ਨੂੰ ਬਣਾਉਂਦੀਆਂ ਨੇ, ਉਹ ਯੂਜ਼ ਕਰ ਲਈਏ।
ਹੂੰ ਹੂੰ ਸਰ, ਇੱਕ ਨਾ ਕਈ ਵਾਰ ਕੀ ਹੋ ਜਾਂਦਾ ਹੈ ਕਿ ਵਾਲਾਂ ਦੇ ਵਿੱਚ ਸਿੱਕਰੀ ਜੀ ਪੈ ਜਾਂਦੀ ਹੈ, ਜਿਵੇਂ ਚਿੱਟੇ ਚਿੱਟੇ ਤਰ੍ਹਾਂ ਦੇ ਵਾਲ, ਉਹ ਤਾਂ ਬਹੁਤ ਲੋਕ ਪਰੇਸ਼ਾਨ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਸ਼ੈਂਪੂ ਯੂਜ਼ ਕਰਦੇ ਨੇ, ਸਾਬਣ ਯੂਜ਼ ਕਰਦੇ ਨੇ, ਕੋਈ ਕਹਿੰਦਾ ਕਿ ਐਂ ਕਰਦੇ ਯਾਰ ਗਾਂਜੇ ਕਢਾ ਦਿੰਦੇ ਆ, ਫਿਰ ਵਾਲ ਕਟਵਾ ਦਿੰਦੇ ਆ।
ਜੀ ਜੀ। ਕਈ ਵਾਰ ਤਾਂ ਸਰ ਉਹ ਡੈਂਡਰਫ ਹੁੰਦੀ ਹੈ ਨਾ, ਡੈਂਡਰਫ ਤਾਂ ਚਲੋ ਰੁਕ ਜਾਂਦੀ ਹੈ, ਡੈਂਡਰਫ ਵਾਲੇ ਤੁਸੀਂ ਸ਼ੈਂਪੂ ਯੂਜ਼ ਕਰ ਲੈਂਦੇ ਉਹਦੇ ਨਾਲ।
ਹੂੰ
ਕਈ ਵਾਰ ਨਾ ਉਹ ਡੈਂਡਰਫ ਨਾ ਹੋ ਕੇ ਇੱਕ ਸਕਿਨ ਦੀ ਅਲੱਗ ਡਿਜ਼ੀਜ਼ ਹੁੰਦੀ ਹੈ, ਜਿੱਦਾਂ ਸਕਿਨ ਦੇ ਉੱਤੇ ਸੋਰਾਇਸਿਸ ਹੋ ਜਾਂਦਾ ਨਾ, ਉਹ ਕਈ ਵਾਰ ਸ਼ੁਰੂਆਤ ਉਹਦੀ ਵਾਲਾਂ ਤੋਂ ਹੁੰਦੀ ਆ,
ਹੂੰ ਅੱਛਾ, ਸ਼ੁਰੂਆਤ ਹੀ ਵਾਲ ਤੋਂ ਹੁੰਦੀ ਹੈ।
ਵਾਲਾਂ ਤੋਂ ਹੁੰਦੀ ਆ। ਆਪਾਂ ਲਾਈ ਜਾਂਦੇ ਆ ਵੀ ਡੈਂਡਰਫ ਹੈ ਇਹ, ਡੈਂਡਰਫ ਰੋਕਣ ਵਾਲੇ ਸ਼ੈਂਪੂ ਲਾਈ ਜਾਂਦੇ ਆ, ਉਹ ਸਗੋਂ ਹੋਰ ਵਧੀ ਜਾਂਦੀ ਹੈ। ਵੀ ਉਹ ਵੀ ਚੈੱਕ ਕਰਾ ਲੈਣਾ ਚਾਹੀਦਾ ਵੀ ਇਹ ਕਿਤੇ ਉਹ ਡਿਜ਼ੀਜ਼ ਤਾਂ ਨਹੀਂ ਹੈਗੀ ਵੀ ਜਿਹੜੇ ਤੁਹਾਡੇ ਸਕਿਨ ਦਾ ਸਰੋਸਿਸ ਹੈ ਉਹ ਸ਼ੁਰੂ ਹੀ ਵਾਲਾਂ ਤੋਂ ਹੋਇਆ ਹੋਵੇ।
ਹੂੰ ਜਿਵੇਂ ਲਾਲ ਰੰਗ ਦੇ ਧੱਬੇ ਬਣਨੇ ਬਾਡੀ ਦੇ ਉੱਤੇ, ਖਾਜ ਹੋਣੀ, ਫਿਰ ਉੱਥੇ ਧੱਫੜ ਜੇ ਵਾਂਗ ਬਣ ਜਾਣਾ, ਵੱਡਾ ਸਾਰਾ ਜਿਹਾ ਬਣ ਜਾਣਾ, ਫਿਰ ਉਹ ਐਲਰਜੀ ਹੈ, ਇੱਕ ਐਲਰਜੀ ਹੋ ਜਾਂਦੀ ਆ।
ਹਾਂ ਹਾਂਜੀ ਹਾਂਜੀ, ਉਹ ਅਲਰਜੀ, ਅਲਰਜੀ ਹੁੰਦੀ ਹੈ, ਹਾਂ ਅਲਰਜੀ।
ਉਹ ਕਈ ਮੈਂ ਮੈਂ ਇਸ ਗੱਲ ਨੂੰ ਹੋਰ ਵਧਾਉਣਾ ਆ, ਕਈ ਲੋਕ ਕਹਿਣਗੇ ਕਿ ਅਸੀਂ ਉਹਦੀ ਦਵਾਈ ਖਾਧੀ, ਅਸੀਂ ਕਿਸੇ ਤੋਂ ਮੈਡੀਸਨ ਲਈ, ਚਾਹੇ ਉਹ ਕਿਸੇ ਵੀ ਪੈਥੀ ਦੇ ਵਿੱਚ ਹੋਵੇ, ਅਸੀਂ ਦਵਾਈ ਖਾਣ ਤੋਂ ਬਾਅਦ ਜਿੰਨਾ ਸਮਾਂ ਅਸੀਂ ਉਹ ਦਵਾਈ ਦਾ ਸੇਵਨ ਕੀਤਾ ਉਨਾ ਸਮਾਂ ਹੀ ਉਹ ਸਰੀਰ ਨੂੰ ਜਾਣੀ ਆਰਾਮ ਰਿਹਾ ਫਿਰ।
ਜੀ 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 ਜੀ। ਉਹ ਸਰ ਇੱਕ ਬਿਮਾਰੀ ਨੂੰ ਦਬਾ ਕੇ ਰੱਖਿਆ ਜਾਂਦਾ, ਇੱਕ ਪੈਥੀ ਹੈ ਜਿਹੜੀ, ਜਿੱਦਾਂ ਹਨਾ ਅਲੱਗ-ਅਲੱਗ ਪੈਥੀਆਂ, ਜਿੱਦਾਂ ਆਯੁਰਵੇਦ ਹੈ, ਆਯੁਰਵੇਦ ਨੇ ਤਾਂ ਬਿਮਾਰੀ ਦੀ ਜੜ ਦੇ ਉੱਤੇ ਕੰਮ ਕਰਨਾ।
ਹੂੰ
ਸਾਡੇ ਕੋਲ ਪੇਸ਼ੈਂਟ ਆਉਂਦਾ, ਅਸੀਂ ਉਹਨੂੰ ਮੰਨ ਲਾ ਇੱਦਾਂ ਦੀ ਕੋਈ ਪ੍ਰੋਬਲਮ ਹੈ ਸਕਿਨ ਦੀ, ਅਸੀਂ ਉਹਦੇ ਫਿਰ ਉਹ ਟੈਸਟ ਮੰਗਾਉਣੇ ਆ, ਅਲਟਰਾਸਾਊਂਡ ਲੀਵਰ ਦੇ, ਹਨਾ ਮੰਨ ਲਓ, ਹਾਂ ਲੀਵਰ ਦੇ,
ਹੂੰ ਬਿਲਕੁਲ। ਲੀਵਰ ਦੇ ਫਿਰ ਲੋਕੀ ਕਹਿਣਗੇ ਹੁਣ ਸਕਿਨ ਦਾ ਕੀ, ਕਿੱਥੇ ਲੀਵਰ ਕਿੱਥੇ ਸਕਿਨ।
ਹਾਂ ਇਹੀ ਇਹ ਇਹੀ ਤੇ ਹੈ, ਇਹੀ ਤੇ ਹੈ। ਆਯੁਰਵੇਦ ਤੇ ਦੂਜੀਆਂ ਪੈਥੀਆਂ 'ਚ ਇਹੀ ਫਰਕ ਹੈ ਕਿ ਅਸੀਂ ਦੇਖਣਾ ਹੈ ਵੀ ਇਹ ਹੋਈ ਕਿਉਂ ਹੈ। ਕਿਸੇ ਵੀ ਚੀਜ਼ ਦਾ ਕੋਈ ਕਾਰਨ ਹੁੰਦਾ ਨਾ, ਤੁਹਾਡੀ ਸਕਿਨ ਦੇ ਉੱਤੇ ਕੋਈ ਪ੍ਰੋਬਲਮ ਆਈ ਹੈ, ਇੱਦਾਂ ਅਚਨਚੇਤ ਤੇ ਨਹੀਂ ਆ ਗਈ।
ਹੂੰ
ਕਿਤੇ ਨਾ ਕਿਤੇ ਦਿੱਕਤ ਹੈ। ਮੋਸਟਲੀ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਲੋਕਾਂ ਦੇ ਲੀਵਰ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਿਹਦੇ ਕਰਕੇ ਬਲੱਡ 'ਚ ਇਨਫੈਕਸ਼ਨ ਹੋ ਜਾਂਦੀ ਹੈ, ਬਲੱਡ ਦੀ ਇਨਫੈਕਸ਼ਨ ਸਕਿਨ ਦੇ ਉੱਤੇ ਆ ਜਾਂਦੀ ਹੈ।
ਹੂੰ
ਫਿਰ ਉਹਨੂੰ ਪਹਿਲਾਂ ਲਿਵਰ ਦੀ ਦਵਾਈ ਦਿੱਤੀ ਜਾਂਦੀ ਹੈ, ਜਿਉਂ-ਜਿਉਂ ਉਹਦਾ ਲਿਵਰ ਠੀਕ ਹੁੰਦਾ ਜਾਂਦਾ ਹੈ, ਤਿਉਂ-ਤਿਉਂ ਨਾਲ ਨਾਲ ਸਕਿਨ ਦੀ ਪ੍ਰੋਬਲਮ ਵੀ ਠੀਕ ਹੁੰਦੀ ਜਾਂਦੀ ਹੈ।
ਇਹ ਗੱਲ ਜਾਣੀ ਆਪਾਂ ਕਹਿ ਸਕਦੇ ਕਿ ਨੱਬੇ ਪ੍ਰਤੀਸ਼ਤ ਚਾਂਸ ਹੈਗੇ ਨੇ ਕਿ ਜੇ ਤੁਹਾਡੇ ਲੀਵਰ ਦੇ ਵਿੱਚ ਦਿੱਕਤ ਹੈ ਤਾਂ ਤੁਹਾਨੂੰ ਸਕਿਨ ਦੀ ਦਿੱਕਤ ਆ ਸਕਦੀ ਹੈ।
ਜੀ ਹਾਂ, ਨੱਬੇ ਸਾਡੇ ਕੋਲ ਹੁਣ ਤੱਕ ਦੇ ਰਿਕਾਰਡ ਦੇ ਮੁਤਾਬਕ ਜਿੰਨੇ ਪੇਸ਼ੈਂਟ ਇਸ ਬਿਮਾਰੀ ਦੇ ਆਏ ਹੈ Skin Psoriasis ਦੇ, ਤਾਂ ਉਹਦੇ 'ਚ ਲੀਵਰ ਦੀ ਪ੍ਰੋਬਲਮ ਨਾਲ ਦੀ ਨਾਲ ਹੁੰਦੀ ਹੈ।
ਹੂੰ
ਹੁਣੀ ਹੁਣੀ ਅਸੀਂ ਇੱਕ ਪੇਸ਼ੈਂਟ, ਬੜਾ ਚਰਚਿਤ ਚਿਹਰਾ ਆ ਪੰਜਾਬ ਦੇ ਸੰਗੀਤ ਇੰਡਸਟਰੀ ਦਾ, ਪਿੰਕੀ ਧਾਲੀਵਾਲ, ਉਹਨਾਂ ਨੂੰ ਇਹ ਪ੍ਰੋਬਲਮ ਸੀਗੀ।
ਹੁੰਦੀ ਹੈ। ਹੂੰ
ਪਿਛਲੇ ਤਿੰਨ ਸਾਲਾਂ ਤੋਂ ਚਾਰ ਸਾਲਾਂ ਤੋਂ ਉਹ ਅੰਦਰੇ ਸੀਗੇ, ਕਿਸੇ ਨੂੰ ਮਿਲਦੇ ਵੀ ਨਹੀਂ ਸੀ, ਕਿਉਂਕਿ ਇੰਨੀ ਪ੍ਰੋਬਲਮ ਸੀਗੀ ਉਹਨਾਂ ਨੂੰ, ਬਾਹਰ ਨਿਕਲਦੇ ਹੀ ਨਹੀਂ ਸੀ।
ਹੂੰ
ਚਾ ਮਤਲਬ ਉਹਨਾਂ ਨੇ ਪੂਰੇ ਵਰਲਡ ਕਈ ਕੰਟਰੀਆਂ ਦਾ ਉਹਨਾਂ ਨੇ ਨਾਮ ਲਿਆ, ਜਿੱਥੋਂ ਜਿੱਥੋਂ ਉਹਨਾਂ ਨੇ ਦਵਾਈਆਂ ਖਾਧੀਆਂ। ਉਹਨਾਂ ਨੂੰ ਉਹੀ ਗੱਲ ਜਿੱਦਾਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਵੀ ਦਵਾਈ ਖਾ ਲਈ, ਸਾਲ ਖੰਡ ਕੋਈ ਪ੍ਰੋਬਲਮ ਨਹੀਂ ਆਈ, ਸਾਲ ਬਾਅਦ ਫੇਰ ਆ ਗਈ।
ਹਾਂ
ਫਿਰ ਜਦੋਂ ਡਾਕਟਰ ਕੋਲ ਗਿਆ ਤਾਂ ਡਾਕਟਰ ਨੂੰ ਕਹਿੰਦਾ ਵੀ ਸਾਲ ਤਾਂ ਜੀ ਮੈਂ ਠੀਕ ਰਿਹਾ, ਫਿਰ ਬਾਅਦ ਚ ਕਾਹਤੇ ਆ ਗਈ?
ਹੂੰ
ਉਹ ਕਹਿੰਦਾ ਜੀ ਤੁਸੀਂ ਫੇਰ ਕੋਈ ਗਲਤ ਖਾ ਲਿਆ ਹੋਣਾ। ਅਸਲ 'ਚ ਗਲਤ ਖਾ ਲਿਆ ਨਹੀਂ ਹੁੰਦਾ, ਜਿੱਦਾਂ ਤੁਹਾਨੂੰ ਸਮਝਾਵਾਂ ਵੀ ਆਹ ਪੈਨ ਹੈ, ਪੈਨ ਦੇ ਵਿੱਚ ਇੱਕ ਸਪਰਿੰਗ ਹੁੰਦਾ ਅੰਦਰ, ਉਹ ਸਪਰਿੰਗ ਨੂੰ ਐ ਦਬਾ ਕੇ ਰੱਖੀਏ
ਹਾਂ ਹਾਂ ਹੂੰ
ਤੇ ਜਦੋਂ ਛੱਡਦੇ ਹੋ ਐ ਬਹੁਤ ਖੁੱਲ੍ਹ ਕੇ ਕਰਦਾ।
ਖੁੱਲ੍ਹ ਕੇ ਅੱਗੇ। ਹਾਂ,
ਇਦਾਂ ਹੀ ਉਹ ਪੈਥੀ ਹੈਗੀ ਆ, ਜਿੱਦਾਂ ਐਲੋਪੈਥੀ 'ਚ ਬਿਮਾਰੀ ਨੂੰ ਦਬਾ ਕੇ ਰੱਖਿਆ ਜਾਂਦਾ ਕੁਝ ਸਮੇਂ ਲਈ, ਉਹ ਅੰਦਰੋਂ ਖੂਨ ਚੋਂ ਠੀਕ ਨਹੀਂ ਹੁੰਦੀ, ਉੱਪਰੋਂ ਠੀਕ ਹੋ ਜਾਂਦੀ ਹੈ, ਬਟ ਬਾਅਦ ਦੇ ਵਿੱਚ ਫਿਰ ਉਹ ਅੰਦਰ ਜਿਹੜੀ ਪਈ ਹੁੰਦੀ ਹੈ ਉਹ ਬਿਮਾਰੀ ਫਿਰ ਬਾਹਰ ਨਿਕਲ ਜਾਂਦੀ
ਜਿਵੇਂ ਵੱਖਰੇ ਵੱਖਰੇ ਸਾਬਣ ਦਾ ਇਸਤੇਮਾਲ ਕਰਨਾ, ਇਹ ਇਹ ਚੀਜ਼ ਨਹਾਉਣ ਵੇਲੇ ਫਿਰ ਇਹ ਸਾਬਣ ਕਿਹੜਾ ਵਰਤਣਾ ਚਾਹੀਦਾ ਜੇ ਆਪਾਂ ਵੇਖੀਏ ਤਾਂ ਕਿ ਉਹ 'ਚ ਕਿਹੜੀ ਚੀਜ਼ ਦੀ ਮਾਤਰਾ ਜ਼ਿਆਦਾ ਹੋਣੀ ਚਾਹੀਦੀ ਹੈ?
ਜੀ। ਜੀ ਦੇਖੋ ਸਾਰੇ, ਕਿਸੇ ਇਹ ਤਾਂ ਨਾ ਥਿਊਰੀ ਹੀ ਗਲਤ ਹੈ ਕਿ ਕਿਸੇ ਨੂੰ ਸਲਾਹ ਦੇ ਦਈਏ ਨੈੱਟ ਦੇ ਉੱਤੇ ਕਿ ਆਹੀ ਸਾਬਣ ਵਰਤੋ। ਕਿਸੇ ਨੂੰ ਕੋਈ ਚੀਜ਼ ਨਹੀਂ ਫਿੱਟ ਬਹਿੰਦੀ, ਕਿਸੇ ਨੂੰ ਕੋਈ ਫਿੱਟ ਬਹਿੰਦੀ ਹੈ। ਉਹੀ ਗੱਲ, ਕਿਸੇ ਨੂੰ ਮਾਂਹਵਾਦੀ, ਕਿਸੇ ਨੂੰ ਸਵਾਦੀ, ਹੈ ਨਾ ਜੀ। ਸਾਰਿਆਂ ਦੇ ਉੱਤੇ ਇੱਕ ਫਾਰਮੂਲਾ, ਇੱਕ ਚੀਜ਼ ਦਾ ਅਸਰ ਨਹੀਂ ਹੁੰਦਾ। ਇੱਕ ਆਪਾਂ ਪੈਥੀ ਨੂੰ ਸਾਰਿਆਂ ਦੇ ਉੱਤੇ ਨਹੀਂ ਕਹਿ ਸਕਦੇ ਕਿ ਸਾਰਿਆਂ ਨੂੰ ਇਹੀ ਚੀਜ਼, ਇਹ ਸਾਬਣ ਵਰਤੋ ਤੇ ਠੀਕ ਰਹੂਗਾ। ਉਹ ਤੁਹਾਡੀ ਸਕਿਨ ਦੇ ਉੱਤੇ ਡਿਪੈਂਡ ਕਰਦਾ ਹੈ ਕਿੰਨੀ ਕੁ ਸੈਂਸਿਟਿਵ ਹੈ, ਕਿ ਆਇਲੀ ਹੈ, ਡਰਾਈ ਹੈ, ਨਾਰਮਲ ਹੈ, ਕਿਹੜੀ ਹੈ।
ਅੱਛਾ। ਹੂੰ
ਉਹ ਜਿੱਦਾਂ ਦਾ ਤੁਹਾਨੂੰ ਸ਼ੂਟ ਕਰਦਾ ਹੈ ਨਾਰਮਲ ਲਾਈਫ ਦੇ ਵਿੱਚ ਆਪਣਾ ਵਰਤ ਲਓ, ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਵਰਤ ਲਓ।
ਪਰ ਅੱਜ ਕੱਲ੍ਹ ਕਈ ਵਾਰ ਬਹੁਤ ਐਡਸ ਬਹੁਤ ਆਪਾਂ ਵੇਖ ਲੈਂਦੇ ਹਾਂ ਕਿ ਨੈੱਟ ਦੇ ਉੱਤੇ ਬੜੇ ਚੀਕ ਚੀਕ ਕੇ ਦੱਸਿਆ ਜਾਂਦਾ ਕਿ ਸਾਡੀ ਆਹ ਆਹ ਚੀਜ਼ ਲਓ ਜੀ, ਆਹ ਸਕਿਨ ਦੇ ਵਿੱਚ ਆਹ ਚੀਜ਼ ਲਓ।
ਜੀ। ਮੈਂ ਇਸ ਗੱਲ ਨੂੰ ਕਰਨਾ ਚਾਹੁੰਦਾ ਸੀ, ਖੁੱਲ੍ਹ ਕੇ ਕਰਨਾ ਚਾਹੁੰਦਾ ਸੀ, ਵਧੀਆ ਕਿ ਤੁਸੀਂ ਉਹ ਸਵਾਲ ਕਰ ਲਿਆ।
ਹੂੰ
ਨੈੱਟ ਦੇ ਉੱਤੇ ਤਾਂ ਅੱਜ ਕੱਲ੍ਹ ਲੋਕ ਇੰਨਾ ਕਨਫਿਊਜ਼ ਹੋਏ ਪਏ ਨੇ, ਬਲੌਗਰਾਂ ਨੇ ਇੰਨਾ ਗਾਹ ਪਾਇਆ ਪਿਆ ਹੈ। ਤੁਸੀਂ ਮਾੜਾ ਜਿਹਾ ਕੋਈ ਖੋਲੋ, ਕੋਈ ਵੀ ਸੋਸ਼ਲ ਸਾਈਟ ਖੋਲ੍ਹ ਲਓ, ਉਹਦੇ ਤੇ ਜਿਹੜੀ ਗੱਲ ਵੈਦ ਨੇ ਕਹਿਣੀ ਹੈ ਉਹ ਬਲੌਗਰ ਕਹਿ ਰਿਹਾ।
ਅੱਛਾ, ਬਲੌਗਰ ਵੈਦ ਬਣ ਗਏ ਹੁਣ।
ਬਲੌਗਰ ਵੈਦ ਬਣੇ ਪਏ ਆ। ਉਹ ਕਹਿੰਦੇ ਜੀ ਆਹ ਚੀਜ਼ਾਂ ਖਾਓ, ਇਹ ਡਾਕਟਰ ਦੀ ਆਹ ਚੀਜ਼ ਖਾਓ, ਇਹਦੀ ਆਹ ਖਾਓ, ਇਹਦੀ ਇਹ ਖਾਓ, ਇਹਦਾ ਇਹ ਲਓ, ਤੁਸੀਂ ਐਂ ਠੀਕ ਹੋ ਜੂ, ਤੁਸੀਂ ਉਹ ਠੀਕ ਹੋ ਜੂ। ਯਾਰ ਇਦਾਂ ਕਦੇ ਹੁੰਦਾ ਹੁੰਦਾ? ਕੋਈ ਵੀ ਬਿਮਾਰੀ ਹੈ, ਪਹਿਲਾਂ ਉਹਨੂੰ ਸਟੱਡੀ ਕਰੋ, ਉਹਦੇ ਟੈਸਟ ਦੇਖੋ, ਉਹਦੀ ਸਟੇਜ ਦੇਖੋ, ਉਹਦੇ ਸਮਝੋ ਉਹਨੂੰ, ਹਨਾ।
ਯਾਨੀ ਤੁਸੀਂ ਇੰਨੀਆਂ ਪੜ੍ਹਾਈਆਂ ਕੀਤੀਆਂ, ਡਿਗਰੀਆਂ ਲਿੱਤੀਆਂ, ਉਹ ਕੋਈ
ਜਦ ਤੁਹਾਡੇ ਦਿਮਾਗ ਦੇ ਵਿੱਚ ਕੋਈ ਬਿਮਾਰੀ, ਕਿਸੇ ਵੀ ਡਾਕਟਰ ਦੇ ਨਾ, ਜਦ ਤੱਕ ਬਿਮਾਰੀ ਪਕੜ 'ਚ ਨਹੀਂ ਆਉਂਦੀ ਉਦੋਂ ਤੱਕ ਉਹ ਮਰੀਜ਼ ਨੂੰ ਠੀਕ ਨਹੀਂ ਕਰ ਸਕਦਾ।
ਹੂੰ
ਪਹਿਲਾਂ ਉਹਨੂੰ ਪਕੜ ਦੇ ਵਿੱਚ ਲਿਆਉਣਾ ਜ਼ਰੂਰੀ ਹੈ। ਜਿੱਦਾਂ ਹੁਣ ਮੈਂ ਤੁਹਾਨੂੰ ਹੁਣੀ ਗੱਲ ਕਹਿ ਕੇ ਹਟਿਆ, ਤੁਸੀਂ ਵੀ ਇਸ ਗੱਲ ਤੋਂ ਹੈਰਾਨ ਹੋਏ ਕਿ ਬੰਦੇ ਨੂੰ ਯਾਰ ਸਕਿਨ ਦੀ ਪ੍ਰੋਬਲਮ ਹੈ, ਤੁਸੀਂ ਲੀਵਰ ਦੇ ਟੈਸਟ ਮੰਗੀ ਜਾਂਦੇ ਹੋ। ਇਸ ਸਵਾਲ ਤਾਂ ਇਹੀ ਹੈ, ਬੰਦਾ ਖੁਦ ਵੀ ਹੈਰਾਨ ਹੁੰਦਾ ਕਿ ਤੁਸੀਂ ਲੀਵਰ ਦੇ ਟੈਸਟ ਮੰਗੀ ਜਾਂਦੇ ਹੋ, ਕਿਉਂਕਿ ਭਾਈ ਗੱਲ ਇਹ ਉੱਥੋਂ ਸ਼ੁਰੂ ਹੁੰਦੀ ਹੈ। ਲੀਵਰ ਦੇ ਵਿੱਚ ਜਦੋਂ ਪ੍ਰੋਬਲਮ, ਲੀਵਰ ਫੈਟੀ ਹੋ ਜਾਂਦਾ, ਉਹਦੀਆਂ ਸਟੇਜਾਂ ਵਧਣ ਲੱਗ ਜਾਂਦੀਆਂ, ਬਲੱਡ 'ਚ ਇਨਫੈਕਸ਼ਨ ਆ ਜਾਂਦੀ ਹੈ, ਤਾਂ ਉਹ ਫਿਰ ਸਕਿਨ ਦੇ ਉੱਤੇ ਆਉਂਦੀ ਹੈ।
ਹੂੰ ਜਿਹੜੇ ਹੁਣ ਤੁਸੀਂ ਨੇ ਇੱਕ ਗੱਲ ਕਹੀ, ਆਪਣੀ ਗੱਲ ਭਾਵੇਂ ਵਿੱਚ ਰਹਿ ਗਈ, ਮੈਂ ਫੇਰ ਦੁਬਾਰਾ ਜ਼ਰੂਰ ਪੁੱਛਣਾ ਚਾਹੂੰਗਾ ਕਿ ਹੁਣ ਜਿਵੇਂ ਜਿਹੜੇ ਆਪਾਂ ਨੁਕਤੇ ਦੱਸਦੇ ਆ ਸੋਸ਼ਲ ਮੀਡੀਆ ਦੇ ਉੱਤੇ,
ਜੀ। ਹਾਂ, ਸਾਰੇ ਨੁਕਤੇ ਸਾਰਿਆਂ ਲਈ ਫਿੱਟ ਨਹੀਂ ਹੁੰਦੇ। ਕਿਸੇ ਨੂੰ ਸਵੇ ਇਸੇ ਕਰਕੇ ਅਸੀਂ ਨੁਕਤੇ ਨਹੀਂ ਦੱਸਦੇ।
ਇਹ ਗੱਲ ਤੁਸੀਂ ਇਹ ਇਹ ਗੱਲ ਤੁਸੀਂ ਸਾਫ਼ ਖੁੱਲ ਕੇ ਬੋਲੋ,
ਵੈਸੇ ਤਾਂ ਅਸੀਂ ਵੈਸੇ ਵੀ ਨਹੀਂ ਦੱਸ ਸਕਦੇ, ਸਾਡਾ ਤਾਂ ਇੱਕ ਇੱਕ ਨੁਕਤਾ ਕਰੋੜਾਂ ਰੁਪਇਆਂ ਦਾ, ਕਿਵੇਂ ਦੱਸ ਦਈਏ? ਕੋਈ ਆਪਣੀ ਪੜ੍ਹਾਈ, ਆਪਣੀ ਸੂਝ, ਆਪਣੀ ਸਿਆਣਪ, ਆਪਣਾ ਤਜਰਬਾ ਪਬਲਿਕ 'ਚ ਇਦਾਂ ਵੰਡਦਾ ਫਿਰਦਾ ਦੇਖਿਆ ਕਦੇ ਤੁਸੀਂ, ਜਿੱਦਾਂ ਇਹ ਵੰਡੀ ਜਾਂਦੇ ਆ ਕਿ ਆਹ ਖਾ ਲਓ, ਆਹ ਪੀ ਲਓ, ਆਹ ਲੈ ਲਓ? ਜੇ ਇਹਨਾਂ ਕੋਲ ਇਹ ਨੁਕਤੇ ਐਡੇ ਹੀ ਆ, ਫਿਰ ਇਹਨਾਂ ਕੋਲ ਜਾਣ ਦੀ ਕੀ ਲੋੜ ਹੈ? ਫਿਰ ਤਾਂ ਉਹ ਨੁਕਤਿਆਂ ਤੇ ਬੰਦਾ ਬਣਾਊਗਾ ਦਵਾਈ, ਖਾ ਲਊਗਾ। ਭਾਈ ਸਾਹਿਬ, ਇਹ ਇੱਥੇ ਤੱਕ ਵੀ ਹੈ, ਕਿਹੜੀ ਜੜੀ ਬੂਟੀ ਨੂੰ ਕਿਹੜੇ ਵਕਤ ਤੋੜਨਾ ਆ।
ਜਾਣੀ ਇਹ ਵੀ ਹੈਗਾ ਆ ਸਿਸਟਮ।
ਹਾਂ, ਹੁਣ ਰੂਮੀ ਮਸਤੰਗੀ ਹੈ, ਲੈਣ ਭੇਜ ਦਿਓ, ਮੈਂ ਤੁਹਾਨੂੰ ਲੈਣ ਭੇਜ ਦਿੰਦਾ।
ਹਾਂ
ਇੱਥੇ ਤੁਹਾਨੂੰ ਰੂਮੀ ਮਸਤੰਗੀ ਇੱਕ ਇਨਫੈਕਸ਼ਨ ਤੋਂ ਵਰਤੀ ਜਾਂਦੀ ਹੈ। ਅਸੀਂ ਸਾਰੀਆਂ ਦਵਾਈਆਂ ਦੇ ਵਿੱਚ ਬੈਲੈਂਸ ਕਰਨ ਲਈ ਕੋਈ ਵੀ ਮੈਡੀਸਨ ਸਾਡੀ ਹੈ, ਉਹਨਾਂ 'ਚ ਸਾਰੀਆਂ ਤਕਰੀਬਨ ਨੱਬੇ ਪਰਸੈਂਟ ਸਾਡੀਆਂ ਦਵਾਈਆਂ 'ਚੋਂ ਪੈਂਦੀ ਆ।
ਹੂੰ ਹੂੰ
ਤੁਹਾਨੂੰ ਭੇਜ ਦਿੰਦਾ, ਇੱਥੇ ਪੰਸਾਰੀ ਦੇ ਮੋਰਿੰਡੇ ਭੇਜ ਦਿੰਦੇ ਆ, ਮੋਹਾਲੀ ਚੰਡੀਗੜ੍ਹ ਭੇਜ ਦਿੰਦੇ ਆ, ਤੁਹਾਨੂੰ ਦੇ ਦੇਣਗੇ ਉਹ ਪੈਂਤੀ ਸੌ ਚਾਰ ਹਜ਼ਾਰ ਦੀ ਕਿੱਲੋ ਦੇ ਦੇਣਗੇ। ਪਰ ਅਸੀਂ ਜਿਹੜੀ ਪਾਉਂਦੇ ਆ ਉਹ ਈਰਾਨ ਦੀ ਆ, ਉਹ ਪੈਂਤੀ ਹਜ਼ਾਰ ਦੀ ਕਿੱਲੋ ਆ। ਤੁਸੀਂ ਪਛਾਣ ਹੀ ਨਹੀਂ ਸਕਦੇ। ਤੁਸੀਂ ਤੁਸੀਂ ਵੀ ਕਹਿ ਦੋਗੇ ਮੈਂ ਰੂਮੀ ਮਸਤੰਗੀ ਪਾਈ ਹੋਈ ਹੈ ਇਹਦੇ 'ਚ। ਇਹ ਜੜੀਆਂ ਬੂਟੀਆਂ ਨੂੰ ਸਮਝਣਾ ਇਹ ਇਦਾਂ ਆ, ਇਹ ਤਾਂ ਆਪਣਾ ਨਾ ਗੁਣ ਵੀ ਆਪਣੇ 'ਚ ਸਮੇਟ ਲੈਂਦੀਆਂ ਨੇ ਕਿਸੇ ਸਮੇਂ ਦੇ ਵਿੱਚ।
ਨਹੀਂ, ਗਲਤ ਗਲਤ ਸਮੇਂ ਦੇ ਵਿੱਚ।
ਕੋਈ ਬਾਰਿਸ਼ ਦੇ ਵਿੱਚ ਤੋੜ ਰਹੇ ਹੋ, ਜ਼ਿਆਦਾ ਧੁੱਪ 'ਚ ਤੋੜ ਰਹੇ ਹੋ, ਸ਼ਾਮ ਦੇ ਪੰਜ ਵਜੇ ਤੋਂ ਬਾਅਦ ਤੋੜ ਰਹੇ ਹੋ, ਬੂਟਾ ਆਪਣੇ ਅੰਦਰ ਸਮੇਟ ਲੈਂਦਾ। ਜਿੱਦਾਂ ਜਾਨਵਰ ਗਊ ਮੱਝ ਨਹੀਂ ਦੁੱਧ ਚੜਾ ਲੈਂਦੀ ਜੇ ਉਹਨੇ ਨਹੀਂ ਦੇਣਾ ਹੁੰਦਾ, ਇਸ ਤਰੀਕੇ ਨਾਲ ਇਹ ਜੜੀਆਂ ਬੂਟੀਆਂ ਦੇ ਵੀ ਤੋੜਨ ਦਾ ਸਮਾਂ ਆ।
ਹੂੰ
ਹੁਣ ਕਹਿਣ ਨੂੰ ਤਾਂ ਹਰੜ ਬਹੇੜਾ ਆਮਲਾ ਹਰ ਕਹਿ ਦਿੰਦਾ, ਤ੍ਰਿਫਲਾ ਬਣਾ ਲਓ ਜੀ।
ਹੂੰ
ਤ੍ਰਿਫਲੇ ਦੇ ਬਣਾਉਣ ਦਾ ਵੀ ਇੱਕ ਢੰਗ ਹੈ, ਇੱਕ ਤਰੀਕਾ ਹੈ ਕਿ ਉਹਦੇ 'ਚ ਕਿੰਨੀ ਹਰੜ, ਕਿੰਨਾ ਬਹੇੜਾ, ਕਿੰਨਾ ਆਮਲਾ ਪਾਉਣਾ, ਫਿਰ ਉਹ ਰਿਜ਼ਲਟ ਦਿੰਦਾ ਹੈ। ਤੇ ਜਿਹੜਾ ਫਾਰਮੂਲਾ ਅਸੀਂ ਵਰਤ ਰਹੇ ਹਾਂ ਹਰ ਇਹਦੇ ਦਾ, ਅਸੀਂ ਉਹਦਾ ਹਰ ਗੁਣ ਪਾਊਡਰ ਦਾ ਨਾਮ ਰੱਖਿਆ ਹੈ।
ਹਰ ਗੁਣ ਪਾਊਡਰ।
ਵਰਲਡ ਦੇ ਵਿੱਚ ਕੋਈ ਇਦਾਂ ਦੀ ਮੈਡੀਸਨ ਨਹੀਂ ਜੇ ਹੈਗੀ ਜਿਹੜੀ ਵਾਤ, ਪਿੱਤ, ਕਫ ਤਿੰਨਾਂ ਨੂੰ ਬੈਲੈਂਸ ਕਰ ਦੇਵੇ।
ਹੂੰ
ਅਗਰ ਹਰੜ, ਬਹੇੜਾ, ਆਮਲਾ ਇੱਕ ਵਿਧੀ ਦੇ ਨਾਲ ਬਣ ਜਾਵੇ, ਅਸਲ ਆਯੁਰਵੇਦ ਵਿਧੀ ਦੇ ਨਾਲ, ਤਾਂ ਇਹ ਤਿੰਨਾਂ ਚੀਜ਼ਾਂ ਨੂੰ ਬੈਲੈਂਸ ਕਰ ਦਿੰਦਾ ਹੈ ਇਕੱਲਾ ਹੀ।
ਇਕੱਲਾ ਹੀ,
ਪਰ ਉਹ ਇੱਕ ਤਰੀਕੇ ਨਾਲ ਲੈਣਾ ਪੈਂਦਾ, ਬਣਾਉਣ ਤੋਂ ਬਾਅਦ ਵੀ ਉਹ ਇੱਕ ਤਰੀਕੇ ਨਾਲ ਲੈਣਾ ਹੁੰਦਾ।
ਯਾਨੀ ਉਹ ਕਿਸੇ ਤਰੀਕੇ ਤਰੀਕੇ ਹੂੰ
ਇਹਨਾਂ ਨੂੰ ਦੇਖੋ, ਦੁੱਧ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਸ਼ਹਿਦ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਪਾਣੀ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਮਲਾਈ ਨਾਲ ਲੈ ਲਓਗੇ ਤੇ ਹੋਰ ਰਿਜ਼ਲਟ, ਲੱਸੀ ਨਾਲ ਲਓਗੇ ਤੇ ਹੋਰ ਰਿਜ਼ਲਟ। ਇੱਕ ਇੱਕ ਦਵਾਈ ਕਿੰਨੇ ਕਿੰਨੇ ਪਾਸੇ ਕੰਮ ਕਰਦੀ ਹੈ।
ਤੇ ਆਪਾਂ ਨੂੰ ਲੱਗਦਾ ਕਿ ਸ਼ਾਇਦ ਸੋਸ਼ਲ ਮੀਡੀਆ ਦੇ ਉੱਤੇ ਸਿਰਫ ਸੁਣ ਕੇ ਹੀ।
ਹੋਰ ਦਵਾਈਆਂ ਦੇ ਸਾਈਡ ਇਫੈਕਟ ਹੁੰਦੇ ਨੇ, ਇਹਨਾਂ ਦੇ ਸਾਈਡ ਬੈਨੀਫਿਟ ਨੇ, ਜੇ ਅਸਲ ਯੂਜ਼ ਕਰੇ ਕੋਈ ਮਾਂ ਦਾ ਪੁੱਤ।
ਹੂੰ
ਪਰ ਅਸਲ ਯੂਜ਼ ਕਰਦੇ ਨਹੀਂ, ਕਰਨ ਤਾਂ ਜੇ ਪਤਾ ਹੋਵੇ, ਜੇ ਸਿੱਖਿਆ ਹੋਵੇ, ਜੇ ਕਿਤੇ ਸਮਾਂ ਲਾਇਆ ਹੋਵੇ ਕਿਸੇ ਚੰਗੇ ਉਸਤਾਦ ਦੇ ਕੋਲ, ਤਾਂ ਹੀ ਬਣਾ ਸਕਦੇ ਆ। ਇਹ ਉਹ ਤਾਂ ਬਈ ਜੀ ਕਿਤਾਬਾਂ ਵੀ ਨਹੀਂ ਪੜ੍ਹੀਆਂ ਜਾਂਦੀਆਂ ਜਿਨ੍ਹਾਂ 'ਚ ਅਸਲ ਆਯੁਰਵੇਦ ਛੁਪਿਆ ਪਿਆ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦਾ ਕਿ ਬਿਮਾਰੀ ਦਾ ਨਾਂ ਹੀ ਹੋਰ ਕੁਝ ਲਿਖਿਆ ਹੋਇਆ,
ਹੂੰ ਹੂੰ
ਇਹ ਨਹੀਂ ਸਮਝ ਆਉਂਦਾ ਵੀ ਕਿਆ ਲਿਖਿਆ ਹੈ। ਇਸ ਕਰਕੇ ਵੀ ਉਹ ਕਰੋ, ਇਹ ਇੱਕ ਕੋਈ ਆਮ ਪਰਚੂਨ ਦੀ ਦੁਕਾਨ ਨਹੀਂ ਹੈਗੀ। ਇਨਸਾਨ ਹੈ, ਦੁਖੀ ਹੋਇਆ, ਪਰੇਸ਼ਾਨ ਹੋਇਆ ਤੁਹਾਡੇ ਕੋਲ ਆਉਂਦਾ ਹੈ, ਉਹਨੂੰ ਗੁੰਮਰਾਹ ਨਾ ਕੀਤਾ ਜਾਵੇ।
ਹੂੰ
ਮੈਂ ਤਾਂ ਇਹ ਗੱਲ ਕਹਿਣਾ ਕਿ ਉਹਦੇ ਸਮੇਂ ਦੀ, ਸਿਹਤ ਦੀ, ਪੈਸੇ ਦੀ।
ਤਾਂ ਹੀ ਜਦੋਂ ਮੈਂ ਚਾਹੀ ਮੈਂ ਤੁਹਾਨੂੰ ਨੁਸਖਾ ਪੁੱਛਣ ਲੱਗਿਆ ਸੀਗਾ ਤਾਂ ਤੁਸੀਂ ਨੁਕਤੇ ਨੂੰ ਸਾਫ਼ ਮਨਾ ਕਰਤਾ।
ਭਾਜੀ ਅਸੀਂ ਦੱਸ ਹੀ ਨਹੀਂ ਸਕਦੇ। ਸਾਡੇ ਨੁਕਤੇ ਹੁਣ ਲੀਵਰ ਦੀ ਦਵਾਈ ਵਾਲਾ ਨੁਕਤਾ ਆ, ਕਿਵੇਂ ਦੱਸ ਦਈਏ
ਤੇ ਜੋ ਦੱਸ ਰਹੇ ਨੇ, ਜੋ ਦੱਸਿਆ ਜਾ ਰਿਹਾ,
ਹੈਂ? ਉਹਦੇ ਆਹੀ ਦੱਸ ਰਿਹਾ, ਕੋਈ ਚਰੈਤਾ ਦੱਸ ਰਿਹਾ, ਕੋਈ ਕੁਛ ਦੱਸ ਰਿਹਾ, ਕੋਈ ਕੁਛ ਦੱਸ ਰਿਹਾ।
ਫਿਰ ਲੋਕੀ ਕਹਿਣਗੇ ਕਿ ਸ਼ਾਇਦ ਉਹ ਉਹ ਸੱਚੇ ਨੇ ਜਿਹੜੇ ਦੱਸ ਰਹੇ ਨੇ, ਤਾਂ ਤੁਸੀਂ ਝੂਠੇ ਹੋ।
ਫਿਰ ਲੋਕ ਨਹੀਂ, ਫਿਰ ਉਹਨਾਂ ਦੇ ਦੱਸੇ ਹੋਏ ਨੁਕਤਿਆਂ ਨਾਲ ਫਿਰ ਸੰਸਾਰ ਕਿਤੇ ਠੀਕ ਹੋ ਗਿਆ, ਲੋਕ ਠੀਕ ਹੋ ਗਏ, ਫਿਰ ਕਿਉਂ ਆਉਣਾ ਪੈਂਦਾ? ਫਿਰ ਉਹਨਾਂ ਕੋਲ ਕਿਉਂ ਜਾਣਾ ਪੈਂਦਾ ਲੋਕਾਂ ਨੂੰ? ਜੇ ਉਹ ਨੁਕਤਿਆਂ ਨਾਲ ਲੋਕ ਠੀਕ ਹੁੰਦੇ ਨੇ, ਉਹ ਤਾਂ ਰੋਜ਼ ਦੱਸਦੇ ਨੇ ਨੁਕਤੇ, ਉਹ ਸਵੇਰੇ ਤੋਂ ਉੱਠ ਕੇ ਸ਼ਾਮ ਤੱਕ ਨੁਕਤੇ ਦੱਸਣ ਲੱਗ ਜਾਂਦੇ ਨੇ, ਪਰ ਉਹਨਾਂ ਦੇ ਉੱਥੇ ਲਾਈਨਾਂ ਲੱਗੀਆਂ ਪਈਆਂ ਜਿਹੜੇ ਨੁਕਤੇ ਦੱਸਦੇ ਆ। It means ਕਿ ਉਹ ਦੱਸੇ ਹੋਏ ਨੁਕਤਿਆਂ ਨਾਲ ਲੋਕ ਠੀਕ ਨਹੀਂ ਹੁੰਦੇ, ਠੀਕ ਉਹਨਾਂ ਨੇ ਆਪਣੀ ਦਵਾਈ ਨਾਲ ਹੀ ਕਰਨਾ ਉਹਨਾਂ ਨੂੰ।
ਹੂੰ
ਇਹ ਤਾਂ ਇੱਕ ਲੋਕਾਂ ਦੇ ਵਿੱਚ ਚਰਚਾ ਚ ਆਉਣ ਦਾ ਢੰਗ ਹੈ ਨੁਕਤੇ ਦੱਸਣੇ। ਮੈਂ ਸਾਫ਼ ਮਨਾ ਕਰਦਾ ਕਿ ਅਸੀਂ ਅਸਲ ਨੁਕਤਾ ਦੱਸ ਹੀ ਨਹੀਂ ਸਕਦੇ। ਆਹੀ ਤਾਂ ਸਾਡੇ ਪੱਲੇ ਆ, ਇਹੋ ਜਿਹੇ ਸਾਡੇ ਫਿਰ ਇਹੀ ਦੱਸਦਾ ਸਾਡੇ ਪੱਲੇ ਕੀ ਆ।
ਤੁਸੀਂ ਸਮਝਦੇ ਹੋ?
ਹੂੰ।
ਕੇ ਐਫ ਸੀ, ਚਾਵਲਾ, ਸਵੇਰੇ ਉੱਠ ਕੇ ਜਾ ਕੇ ਨੈੱਟ ਤੇ ਦੱਸ ਦੂ ਕਰੀਮ ਚਿਕਨ ਕਿਵੇਂ ਬਣਦਾ, ਦੱਸ ਦੂ? ਫਿਰ ਜੋ ਦੱਸ ਦੂਗਾ ਤੇ ਆਪਣੀ ਦੁਕਾਨ ਚੱਲ ਜੂਗੀ।
ਹੂੰ।
ਇਹ ਤਾਂ ਸੀਕਰੇਟ ਰੈਸਪੀਆਂ ਜਿੱਦਾਂ ਹੈਗੀਆਂ, ਇਦਾਂ ਹੀ ਸੀਕਰੇਟ ਇਹ ਆਯੁਰਵੇਦ ਦਾ ਆ।
ਆਯੁਰਵੇਦ ਹੈ।
ਇਹ ਤੇ ਚਰਨੀ ਲੱਗ ਕੇ ਕਿਸੇ ਦੇ ਸਿੱਖਿਆ ਜਾਂਦਾ ਹੈ, ਓਪਨਲੀ ਇਹਨੂੰ ਨੈੱਟ ਤੇ ਨਹੀਂ ਸਿੱਖਿਆ ਜਾਂਦਾ, ਨਾ ਨੈੱਟ ਤੇ ਕੋਈ ਸਿਖਾ ਸਕੇ।
ਹੂੰ। ਜਿਹੜੀ ਚੀਜ਼ ਜ਼ਿੰਦਗੀ
ਇਹ ਵੀ ਜੇ ਅਗਲਾ ਲਾਉਣ ਨੂੰ ਤਿਆਰ ਹੈ ਤਾਂ।
ਤਾਂ
ਹਾਂ, ਹਰ ਬੰਦਾ ਚਾਹੁੰਦਾ ਕਿ ਮੇਰੀ ਫੈਮਿਲੀ ਦੇ ਵਿੱਚ ਇਹ ਚੀਜ਼ ਰਹੇ, ਮੈਂ ਗਾਹਾਂ ਕਿਸੇ ਨੂੰ ਨਾ ਦੇਵਾਂ।
ਜੇ ਅਗਲਾ ਸਮਾਂ ਬੰਨ ਗਿਆ।
ਜੇ ਕੋਈ ਸਿਆਣਾ ਵੈਦ ਤੁਹਾਨੂੰ ਮਿਲਦਾ ਵੀ ਹੈ ਨਾ, ਉਹ ਬਹੁਤ ਘੱਟ ਹੈ ਵੀ ਬਾਹਰ। ਇਹ ਤੇ ਸਾਡੇ ਭਾਗ ਚੰਗੇ ਕਹਿ ਲਓ,
ਹੂੰ।
ਪਰਮਾਤਮਾ ਨੇ ਸਾਨੂੰ ਇੱਥੇ ਬਿਠਾਉਣਾ ਸੀ ਤਾਂ ਕਹਿ ਲਓ ਕਿ ਤਾਂ ਸਾਨੂੰ ਇਦਾਂ ਦੀਆਂ ਰੂਹਾਂ ਮਿਲ ਗਈਆਂ ਜਿਨ੍ਹਾਂ ਨੇ ਸਾਨੂੰ ਬਾਂਹ ਫੜ ਲਈ ਸਾਡੀ, ਸਾਡੇ ਸਿਰ ਤੇ ਹੱਥ ਰੱਖਤਾ, ਇਹ ਗੱਲ ਕਹਿਤੀ ਕਿ ਦੁਨੀਆ ਉਧਰ ਦੀ ਉਧਰ ਹੋ ਜੂ, ਫਿਰ ਹੁਣ ਅੱਜ ਤੋਂ ਬਾਅਦ ਤੂੰ ਮੇਰਾ ਆ।
ਹੂੰ।
ਤਾਂ ਇੱਥੇ ਦਵਾਈਆਂ ਕੰਮ ਕਰਦੀਆਂ ਨੇ। ਨਹੀਂ ਸਾਡੇ ਵਰਗਿਆਂ ਨੂੰ ਕੌਣ ਪੁੱਛਦਾ ਇੱਥੇ ਨਾ, ਇੰਨੀ ਦੁਨੀਆ ਬਥੇਰੀ ਆ, ਰੋਜ਼ ਨੈੱਟ ਦੇ ਉੱਤੇ ਲੋਕ, ਐਵੇਂ ਤਾਂ ਨਹੀਂ ਲੋਕ ਬਾਹਰਲੇ ਦੇਸ਼ਾਂ ਤੋਂ ਦਵਾਈਆਂ ਲੈਣ ਆਉਂਦੇ।
ਤੁਹਾਡੀ ਦਵਾਈ ਦਾ ਸੇਵਨ ਜੇ ਕਰਨਾ ਹੋਵੇ ਤਾਂ ਕਿੰਨ ਕੀ ਪਰਹੇਜ਼ ਰਹਿੰਦੇ ਨੇ, ਕਿੰਨਾ ਸਮਾਂ ਲੱਗਦਾ?
ਜਿਹੜੀ ਸਾਡੀ ਇਹ ਸਕਿਨ ਦੀਆਂ ਦਵਾਈਆਂ ਸਾਡੇ ਕੋਲ ਦੋ ਤਿੰਨ ਤਰ੍ਹਾਂ ਦੀਆਂ, ਜਿੱਦਾਂ ਇੱਕ ਤਾਂ ਐਲਰਜੀ ਨਾਰਮਲ ਹੋ ਜਾਂਦੀ ਹੈ ਨਾ, ਤੁਹਾਨੂੰ ਡਸਟ ਤੋਂ ਐਲਰਜੀ ਹੋ ਗਈ, ਕਿਸੇ ਅਲੱਗ ਤਰ੍ਹਾਂ ਦੇ ਪਾਣੀ ਤੋਂ ਹੋ ਗਈ ਜਾਂ ਦੁੱਧ ਤੋਂ ਹੋ ਗਈ, ਇੱਦਾਂ ਐਲਰਜੀਆਂ ਹੈਗੀਆਂ, ਉਹਦਾ ਦੋ ਢਾਈ ਮਹੀਨੇ ਦਾ ਕੋਰਸ ਆ।
ਹੂੰ। ਹੂੰ। ਹੂੰ।
ਅਤੇ ਇੱਕ ਆ ਜਿਹੜੀ ਤੁਸੀਂ ਸਭ ਤੋਂ ਭੈੜੀ ਗੱਲ ਕਰਦੇ ਹੋ, Skin Psoriasis, ਇਹਦੇ 'ਤੇ ਰਿਸਰਚਾਂ ਚੱਲ ਰਹੀਆਂ ਨੇ, ਅਜੇ ਛੋਟੀ ਜਿਹੀ ਗੱਲ ਨਹੀਂ ਹੈਗੀ।
ਹੂੰ। ਸਰਸ। ਹੂੰ। ਹੂੰ।
ਇਸ ਬਿਮਾਰੀ ਨੂੰ ਠੀਕ ਕਰਨ ਲਈ ਰਿਸਰਚਾਂ ਚੱਲ ਰਹੀਆਂ ਨੇ, ਕਰੋੜਾਂ ਰੁਪਈਆ ਖਰਚਿਆ ਜਾ ਰਿਹਾ ਵੀ ਇਹਨੂੰ ਕਿਵੇਂ ਠੀਕ ਕੀਤਾ ਜਾਵੇ। ਪਰ ਆਯੁਰਵੇਦ ਦੇ ਵਿੱਚ ਸਦੀਆਂ ਪਹਿਲਾਂ ਇਹਦਾ ਇਲਾਜ ਆ। ਕਿੰਨੇ ਕੁ ਪੇਸ਼ੈਂਟ ਮੈਂ ਤੁਹਾਨੂੰ ਗਿਣਾ ਦਾਂ ਜਿਹਨੇ ਅਸੀਂ ਠੀਕ ਕੀਤੇ ਆ, ਮੇਰੀ ਡਾਇਰੀ ਦੇ ਵਿੱਚ ਭਰੇ ਪਏ ਆ, ਮੈਂ ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸ ਸਕਦਾ ਹਾਂ, ਐਡਰੈਸ ਦੱਸ ਸਕਦਾ, ਫੋਨ ਨੰਬਰ ਦੱਸ ਸਕਦਾ, ਕਿਸੇ ਨੂੰ ਚਾਹੀਦਾ ਮੇਰੇ ਤੋਂ ਲੈ ਲਵੇ,
ਕਿ ਪਹਿਲਾਂ ਦਵਾਈ ਨਾ ਲਵੇ, ਚਾਹੇ ਫੋਨ ਨੰਬਰ ਐਡਰੈਸ ਲੈ ਕੇ ਉੱਥੇ ਜਾ ਕੇ ਪੁੱਛਿਆ ਹੋਵੇ।
ਮੈਨੂੰ ਫੋਨ। ਜਿਹੜੇ ਲੋਕ ਠੀਕ ਹੋਏ ਆ ਇਸ ਬਿਮਾਰੀ ਦੇ। ਸਾਡੀ ਦਵਾਈ ਜਿਹੜੀ ਆ ਉਹ ਫਿਰ ਅਸੀਂ ਨਾਲ ਲੀਵਰ ਦਾ ਇਲਾਜ ਕਰਨਾ ਹੈ, ਦੇਖ ਕੇ ਉਹਦੀਆਂ ਰਿਪੋਰਟਾਂ।
ਹੂੰ।
ਉਸ ਤੋਂ ਬਾਅਦ ਅੰਦਰੋਂ ਵੀ ਬਿਮਾਰੀ ਖਤਮ ਕਰਨੀ ਹੈ, ਬਾਹਰੋਂ ਵੀ। ਹਾਂ, ਇੱਕ ਸ਼ਰਤ ਜ਼ਰੂਰ ਹੈ ਕਿ ਸਾਡੀ ਦਵਾਈ ਖਾਣ ਦੇ ਨਾਲ ਇੱਕ ਵਾਰ ਵੱਧ ਸਕਦੀ ਹੈ ਤੁਹਾਡੀ ਪ੍ਰੋਬਲਮ।
ਵੱਧ ਕਿਉਂ ਸਕਦੀ?
ਉਹ ਇਸ ਕਰਕੇ ਵਧੂਗੀ ਕਿ ਜਿਹੜੀ ਸਕਿਨ ਦੇ ਅੰਦਰ ਆ ਉਹਨੇ ਬਾਹਰ ਨਿਕਲਣਾ ਆ।
ਹੂੰ।
ਸਾਡੀ ਕੋਈ ਵੀ ਦਵਾਈ ਖਾ ਲਓ ਤੁਸੀਂ, ਮੰਨ ਲਓ ਖੰਘ ਦੀ ਦਵਾਈ ਖਾ ਲਓ, ਇੱਕ ਵਾਰ ਖੰਘ ਵਧੂਗੀ। ਕਿਉਂ? ਕਿਉਂਕਿ ਜਿਹੜਾ ਰੇਸ਼ਾ ਅੰਦਰ ਜੰਮਿਆ ਪਿਆ ਉਹਨੇ ਬਾਹਰ ਕੱਢਣਾ ਆ।
ਹੂੰ।
ਉਹ ਵਧੂਗੀ, ਜਦੋਂ ਅੰਦਰੋਂ ਸਾਫ਼ ਹੋ ਗਿਆ ਉਹਨੇ ਆਪਣੇ ਆਪ ਠੀਕ ਹੋ ਜਾਣਾ।
ਆਪਣੇ ਆਪ ਠੀਕ
ਇਸੇ ਤਰ੍ਹਾਂ ਇਹ ਖਾਰਸ਼ ਵਾਲੀ ਆ, ਜਿੰਨੀ ਵੀ ਸਕਿਨ ਦੇ ਅੰਦਰ ਪ੍ਰੋਬਲਮ ਹੋਈ ਉਹਨੇ ਸਕਿਨ ਦੇ ਉੱਤੇ ਆਉਣਾ ਹੈ, ਇੱਕ ਵਾਰ ਵਧੂਗੀ ਫਿਰ ਆਪਣੇ ਆਪ ਘਟ ਜਾਣਾ ਹੈ, ਸਾਫ਼ ਹੋ ਜਾਣਾ। ਤਿੰਨ ਚਾਰ ਮਹੀਨਿਆਂ 'ਚ ਐਨ, ਔਰ ਜ਼ਿਆਦਾ ਪ੍ਰੋਬਲਮ ਹੋਵੇ ਚਾਰ ਮਹੀਨੇ ਲੱਗਦੇ ਨਹੀਂ, ਤਿੰਨ ਕੁ ਮਹੀਨੇ ਦੋ ਮਹੀਨਿਆਂ ਦੇ ਵਿੱਚ ਐਨ ਓਕੇ ਹੋ ਜਾਂਦਾ।
ਓਕੇ ਹੋ ਜਾਣਾ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਜੀ।
Thank you sir.
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਡੇ ਮਨਾਂ ਦੇ ਵਿੱਚ ਸਵਾਲ ਬਹੁਤ ਹੋਣਗੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਵੀ ਤੁਸੀਂ ਬੇਝਿਜਕ ਕਾਲ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ, ਧੰਨਵਾਦ।